Jagbani ਟੀਵੀ ਦੇਖ ਰਹੇ ਹੋ ਤੁਸੀਂ, ਤਾਂ ਮੇਰੇ ਨਾਲ ਇਸ ਵੇਲੇ ishank chabbewal ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਦਾ ਅੱਜ ਪਹਿਲਾ ਸੈਸ਼ਨ ਸੀਗਾ। ਵਿਸ਼ੇਸ਼ ਇਜਲਾਸ ਦੇ ਵਿੱਚ ਇਸ਼ਾਂਕ ਜੀ ਅੱਜ ਬਰੀਫਿੰਗ ਵੀ ਹੋਈ, ਸਪੀਕਰ ਸਾਹਿਬ ਨੇ ਕੀ ਗਾਈਡੈਂਸ ਦਿੱਤੀ ਜਦੋਂ ਸਾਰੇ ਵਿਧਾਇਕਾਂ ਨਾਲ ਤੇ ਮੰਤਰੀਆਂ ਨਾਲ ਇੱਕ ਬੈਠਕ ਵੀ ਹੋਈ ਹੈ ਸ਼ਰਧਾਂਜਲੀਆਂ ਤੋਂ ਬਾਅਦ?
ਅੱਜ ਇਸ ਤਰ੍ਹਾਂ ਜੋ ਬੈਠਕ ਹੋਈ ਸੀਗੀ, ਉਹਦੇ ਵਿੱਚ ਜੋ ਸਪੀਕਰ ਸਾਹਿਬ ਨਹੀਂ ਸੀਗੇ ਮੌਜੂਦ। ਜਿਹੜੀ ਬਾਅਦ 'ਚ ਬੈਠਕ ਹੋਈ ਸੀ, ਸਾਡੀ ਪਾਰਟੀ ਦੀ ਵੈਸੇ ਹੀ ਮੀਟਿੰਗ ਸੀ ਕਿ ਸਾਰਾ, ਕਿਉਂਕਿ ਸੈਸ਼ਨ ਜੋ ਹੈ ਬਹੁਤ ਦੇਰ ਬਾਅਦ ਹੋਇਆ ਸੀ, ਤਾਂ ਵੈਸੇ ਹੀ ਜੋ ਸਾਰਾ ਇੱਕ ਤਰ੍ਹਾਂ ਨਾਲ ਮੈਂ ਸਮਝਦਾ ਕੈਚਅਪ ਜੋ ਹੈ ਆਪਾਂ ਕੀਤਾ ਸਾਰਿਆਂ ਨਾਲ ਕਿ ਸਾਰਾ ਕਨਸਟੀਚੁਐਂਸੀ ਦੇ ਵਿੱਚ ਕਿਸ ਤਰ੍ਹਾਂ ਸਾਰਿਆਂ ਦਾ ਚੱਲ ਰਿਹਾ, ਠੀਕ ਹੈ, ਜੋ ਵੀ ਸਾਰਾ ਫੀਡਬੈਕ ਉਹ ਲਿੱਤਾ ਗਿਆ। ਤੇ ਬਾਕੀ ਜੋ ਹੈ ਸੈਸ਼ਨ ਦਾ ਜੋ ਤਜਰਬਾ ਸੀਗਾ, ਪਹਿਲੀ ਵਾਰ ਸੀਗਾ, ਅੱਜ ਬਹੁਤ ਅੱਛਾ ਰਿਹਾ, ਬਹੁਤ ਮਾਣ ਮਹਿਸੂਸ ਹੋਇਆ, ਜਿਹਦਾ ਧੰਨਵਾਦ ਮੈਂ ਮੇਰੇ ਹਲਕਾ ਨਿਵਾਸੀਆਂ ਦਾ ਖਾਸ ਕਰਕੇ ਕਰਦਾ, ਜਿਨ੍ਹਾਂ ਨੇ ਮੈਨੂੰ ਚੁਣਿਆ ਤੇ ਮੈਨੂੰ ਇੱਥੇ ਆ ਕੇ ਉਹਨਾਂ ਦੀਆਂ ਸਮੱਸਿਆਵਾਂ ਇੱਥੇ ਉਹਨਾਂ ਦੀ ਅੱਗੇ ਲੈ ਕੇ ਆਉਣ ਦਾ ਮੌਕਾ ਦਿੱਤਾ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ।
ਜੀ, ਕੋਈ ਸਵਾਲ ਜਵਾਬ ਵੀ ਲਗਾਏ ਜਾਂ ਸਿਰਫ ਅੱਜ ਓਬਜ਼ਰਵ ਕੀਤਾ ਕਿ ਕਿਵੇਂ ਸਾਰੇ ਕੁਐਸਚਨਿੰਗ? ਹਾਲਾਂਕਿ ਤੁਸੀਂ ਲੈਗਸੀ ਹੈਗੀ ਆ, ਤੁਹਾਡੇ ਫਾਦਰ ਸਾਹਿਬ ਜਿਹੜੇ ਹੈਗੇ ਨੇ ਪਹਿਲਾਂ ਸੈਸ਼ਨ ਦਾ ਹਿੱਸਾ ਵੀ ਰਹੇ ਹੈਗੇ ਨੇ, ਹੁਣ ਉਹ ਲੋਕ ਸਭਾ ਦੇ ਵਿੱਚ ਹੈਗੇ ਨੇ। ਕੀ ਕੋਈ ਸਵਾਲ ਜਵਾਬ ਸਪੈਸ਼ਲੀ ਤੁਸੀਂ ਹਲਕੇ ਸੰਬੰਧੀ ਜਾਂ ਪੰਜਾਬ ਸੰਬੰਧੀ ਕੋਈ ਲਾਇਆ ਹੋਵੇ?
ਜੀ ਬਿਲਕੁਲ, ਅੱਜ ਜ਼ੀਰੋ ਆਰ ਦੇ ਵਿੱਚ ਅਸੀਂ ਇੱਕ ਕੁਐਸਚਨ ਮੈਂ ਰੇਸ ਕੀਤਾ ਸੀਗਾ ਕਿ ਜੋ ਚੱਬੇਵਾਲ ਹਲਕੇ ਦੀ ਸਮੱਸਿਆ ਇੱਕ, ਉਹ ਇਹ ਹੈ ਕਿ ਜੋ ਉੱਥੇ bist doab ਨਹਿਰ ਜਾਂਦੀ ਹੈ, ਉਹਦੇ ਨਾਲ ਜੋ ਸੜਕ ਹੈ, ਸੜਕ ਤੇ ਨਹਿਰ ਦੇ ਵਿੱਚ ਗਾਰਡ ਰੇਲਿੰਗ, ਜੋ ਪ੍ਰੋਟੈਕਟਿਵ ਰੇਲਿੰਗ ਹੈ, ਉਹ ਨਹੀਂ ਲੱਗੀ, ਜਿਹਦੇ ਕਰਕੇ ਜੋ ਸੜਕ ਹਾਦਸੇ ਜਾਂ ਕਈ ਨਹਿਰ ਦੇ ਵਿੱਚ ਲੋਕ ਡਿੱਗ ਜਾਂਦੇ ਨੇ, ਜਿਹਦੇ ਕਰਕੇ ਮੈਂ ਸਮਝਦਾ ਕਿ ਕਈ ਵਾਰੀ ਬਹੁਤ ਜਾਨਲੇਵਾ ਵੀ ਹੋ ਜਾਂਦਾ ਕਈ ਲੋਕਾਂ ਦੇ, ਨਹੀਂ ਕਈ ਮੌਤਾਂ ਵੀ ਹੋਈਆਂ ਕੁਝ ਪਿਛਲੇ ਸਾਲਾਂ 'ਚ। ਤਾਂ ਮੈਂ ਉਹਨਾਂ ਦੀ ਨਜ਼ਰ 'ਚ ਲੈ ਕੇ ਆਇਆ ਕਿ ਇੱਥੇ ਜੋ ਹੈ ਇਹ ਮਸਲਾ ਹੈ, ਇਹ ਸਮੱਸਿਆ, ਇਸ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਏ, ਕਿਉਂਕਿ ਬਹੁਤ ਇੱਕ ਜਾਨਲੇਵਾ ਮਸਲਾ ਹੈ ਇਹ। ਲੋਕਾਂ ਦੀ ਜੋ ਜਾਨ ਦੇ ਆਪਾਂ ਇਸ ਤਰ੍ਹਾਂ ਨਹੀਂ ਕਰ ਸਕਦੇ, ਰਿਸਕ ਨਹੀਂ ਲੈ ਸਕਦੇ, ਤੇ ਉਹਦੇ ਬਹੁਤ ਜਲਦੀ ਤੋਂ ਜਲਦੀ ਗਾਰਡ ਰੇਲਿੰਗ ਲਗਾਈ ਜਾਵੇ।
ਇਸ ਤੋਂ ਇਲਾਵਾ ਹੋਰ ਜਿਸ ਤਰੀਕੇ ਦੇ ਨਾਲ ਵਿਰੋਧੀ ਧਿਰਾਂ ਘੇਰਦੀਆਂ ਨਜ਼ਰ ਆ ਰਹੀਆਂ, ਖਾਸ ਤੌਰ ਤੇ ਪ੍ਰਤਾਪ ਬਾਜਵਾ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਬਹੁਤ ਸਾਰੇ ਵਿਧਾਇਕ ਕਾਂਗਰਸ ਦੇ ਟੱਚ ਦੇ ਵਿੱਚ ਹੈਗੇ ਨੇ, ਜਾਂ ਹੋਰ ਪੰਜਾਬ ਦੇ ਵੱਡੇ ਮਸਲੇ, ਚਾਹੇ ਫਰਜ਼ੀ ਟਰੈਵਲ ਏਜੰਟ ਵਾਲਾ ਮਸਲਾ ਹੋਵੇ ਜਾਂ ਲਾਅ ਐਂਡ ਆਰਡਰ ਦੀ ਸਥਿਤੀ ਹੋਵੇ, ਜੋ ਪੰਜਾਬ ਦੇ ਵਿੱਚ ਸਿਚੁਏਸ਼ਨ ਹੈਗੀ, ਵਿਰੋਧੀ ਧਿਰਾਂ ਸਵਾਲ ਚੁੱਕ ਰਹੀਆਂ ਹੈਗੀਆਂ ਨੇ, ਕਿਵੇਂ ਦੇਖਦੇ ਹੋ ਇਹ ਸਾਰੇ ਸਵਾਲਾਂ ਨੂੰ?
ਦੇਖੋ, ਵਿਰੋਧੀ ਧਿਰ ਦਾ ਇਹੀ ਹੁੰਦਾ ਹੈ ਕਿ ਉਹਨਾਂ ਨੇ ਜੋ ਮਸਲੇ ਹੈ, ਜੋ ਸਵਾਲ ਹੈ, ਉਹ ਚੁੱਕਣੇ ਹੈ ਸਰਕਾਰ ਜੋ ਰੂਲਿੰਗ ਪਾਰਟੀ ਦੇ ਅਗੇਂਸਟ, ਉਹ ਇਹੀ। ਤਾਂ ਉਹਦੇ ਬਾਰੇ ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਜੋ ਉਹਨਾਂ ਦੀ ਸਟੇਟਮੈਂਟ ਹੈ ਕਿ ਇੰਨੇ MLAs touch 'ਚ ਨੇ ਉਹਨਾਂ ਦੇ ਨਾਲ, ਇਸ ਤਰ੍ਹਾਂ ਦਾ ਮੈਂ ਸਮਝਦਾ ਕਿ ਇੱਕ ਬਹੁਤ ਹੀ ਬੇਬੁਨਿਆਦੀ ਬਿਆਨ ਹੈ ਤੇ ਇਹਦੇ ਪਿੱਛੇ ਕੋਈ ਐਵੀਡੈਂਸ, ਕੋਈ ਇਸ ਤਰ੍ਹਾਂ ਦਾ ਕੋਈ ਕੁਛ ਨਹੀਂ ਹੈ, ਤੇ ਇਸ ਨੂੰ ਮੈਂ ਸਮਝਦਾ ਕਿ ਜ਼ਿਆਦਾ ਆਪਾਂ ਧਿਆਨ ਨਾ ਹੀ ਦਈਏ। ਤੇ ਜੇ ਗੱਲ ਕੀਤੀ ਜਾਏ ਬਾਕੀ ਇਸ਼ੂਜ਼ ਦੀ, ਜੋ ਤੁਸੀਂ ਗੱਲ ਕੀਤੀ ਹੈ, ਜਿਸ ਤਰ੍ਹਾਂ ਤੁਸੀਂ ਕਿਹਾ ਸੀ ਕਿ ਫਰਜ਼ੀ ਟਰੈਵਲ ਏਜੰਟ ਦਾ, ਤੇ ਉਹਦੇ ਬਾਰੇ ਇਹ ਹੈ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਸਾਡੀ ਸਰਕਾਰ ਦੇ ਵਿੱਚ ਹੀ ਬਹੁਤ ਸਾਰੇ ਜੋ ਟਰੈਵਲ ਏਜੰਟਸ ਜਿਹੜੇ ਫਰਜ਼ੀ ਸੀਗੇ, ਉਹਨਾਂ ਤੇ ਕੇਸ ਵੀ ਦਰਜ ਕੀਤੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਵੀ ਕੀਤੀ ਗਈ ਹੈ। ਤੇ ਇਸ ਕਰਕੇ ਜੋ ਸਰਕਾਰ ਹੈ ਇਹਨਾਂ ਚੀਜ਼ਾਂ ਦੇ ਸਖਤ ਖਿਲਾਫ ਹੈ ਤੇ ਇਹਨਾਂ ਨੂੰ ਕੰਟਰੋਲ ਕਰਨ ਦੀ ਪੂਰੀ ਕੋਸ਼ਿਸ਼ ਕਰ ਵੀ ਰਹੀ ਹੈ ਤੇ ਕਰੇਗੀ ਵੀ।
ਇੱਕ ਜਿਹੜਾ ਤੁਸੀਂ ਅੱਜ ਸਵਾਲ ਇਹ bist doab ਵਾਲਾ ਜਿਹੜਾ ਚੱਕਿਆ ਹੈਗਾ, ਕੱਲ੍ਹ ਵੀ ਸੈਸ਼ਨ ਹੈਗਾ, ਉਹਦੇ ਲਈ ਅਲੱਗ ਤੋਂ ਕੁਝ ਪ੍ਰਿਪੇਅਰ ਕੀਤਾ ਕਿ ਇਹੀ ਮਸਲੇ ਨੂੰ ਲੈ ਕੇ ਸਵਾਲਾਂ ਦੇ ਜਵਾਬ ਵੀ ਜਿਹੜੇ ਹੈਗੇ ਉਹ ਲੈਣ ਦੀ ਕੋਸ਼ਿਸ਼?
ਜਵਾਬ ਤਾਂ ਜ਼ਰੂਰ ਲਵਾਂਗੇ, ਪਰ ਹਲੇ ਕੁਝ ਸਵਾਲ ਐਜ਼ ਸੱਚ ਪਲਾਨ ਨਹੀਂ, ਪ੍ਰਿਪੇਅਰ ਨਹੀਂ ਕੀਤਾ, ਬਟ ਜਿਸ ਤਰ੍ਹਾਂ ਵੀ ਮਾਹੌਲ ਹੈ, ਜਿਸ ਤਰ੍ਹਾਂ ਜੇ ਲੱਗਿਆ ਕਿ ਸਵਾਲ ਉਠਾ ਦਿੱਤਾ ਜਾਣਾ ਚਾਹੀਦਾ ਤਾਂ ਜ਼ਰੂਰ ਉਹ ਵੀ ਉਠਾਵਾਂਗਾ।
ਜੀ, ਬਹੁਤ ਬਹੁਤ ਸ਼ੁਕਰੀਆ।
Thank you.
ਤਾਂ ਇਹ ਸਨ ਸਾਡੇ ਨਾਲ ishank chabbewal, ਜਿਨ੍ਹਾਂ ਦਾ ਵਿਧਾਇਕ ਬਣਨ ਤੋਂ ਬਾਅਦ ਅੱਜ ਪਹਿਲਾ ਦਿਨ ਸੀਗਾ। ਵਿਸ਼ੇਸ਼ ਵਿਧਾਨ ਸਭਾ ਦਾ ਇਜਲਾਸ ਜੋ ਸੈਸ਼ਨ ਇਹ ਚੱਲ ਰਿਹਾ ਹੈਗਾ, 2 ਦਿਨਾਂ ਇਹ ਸੈਸ਼ਨ ਹੈ। ਤਾਂ ਪਹਿਲੇ ਦਿਨ ਦੇ ਵਿੱਚ ishank chabbewal ਨੇ bist doab ਨਹਿਰ ਦੇ ਤੇ ਆਪਣੇ ਹਲਕੇ ਦੇ ਨਾਲ ਸੰਬੰਧਿਤ ਜੋ ਮਸਲੇ ਹੈਗੇ ਨੇ ਉਹਨਾਂ ਨੂੰ ਲੈ ਕੇ ਸਵਾਲ ਵੀ ਜ਼ੀਰੋ ਆਰ ਦੇ ਵਿੱਚ ਚੁੱਕੇ ਹੈਗੇ ਨੇ। ਤਾਂ ਉਹ ਕਹਿੰਦੇ ਜ਼ਰੂਰ ਨਜ਼ਰ ਆ ਰਹੇ ਨੇ ਕਿ ਉਹ ਲੋਕਾਂ ਨੇ ਜਿਨ੍ਹਾਂ ਨੇ ਇਹਨਾਂ ਨੂੰ ਚੁਣ ਕੇ ਇੱਥੇ ਭੇਜਿਆ ਹੈਗਾ, ਉਹਨਾਂ ਦੀਆਂ ਸਮੱਸਿਆਵਾਂ ਦੇ ਹੱਲ ਲਈ ਲਗਾਤਾਰ ਸਵਾਲ ਵੀ ਚੁੱਕਦੇ ਰਹਿਣਗੇ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਨੀਲ ਦੇ ਨਾਲ jagbani ਲਈ ਵਰੁਣ ਭੱਟ।